ਇੰਨਾ ਨੇ ਬੈਠ ਕੇ ਪਹਿਲਾਂ ਕਿਤੇ ਡਰਿੰਕ ਕੀਤੀ ਹੈ ਫਿਰ ਇਹ ਦੋਨਾਂ ਨੇ ਮਿਲ ਕੇ ਉਹ ਪਹਿਲਾਂ ਕੁੱਟਿਆ ਡਰਿੰਕ ਦਰਵਾ ਕੇ ਉਹਨੂੰ ਨੈਕਸ ਸਟ੍ਰਕਚਰ ਇਹਨਾਂ ਕੋਲੋਂ ਮਰਨ ਵਾਲੇ ਦੇ ਕੱਪੜੇ ਵੀ ਹੈਗੇ ਆ ਇਹਦੀ ਸਾਡਾ 18 ਤਰੀਕ ਸ਼ਾਮ ਨੂੰ ਫਤਿਹਗੜ੍ਹ ਸਾਹਿਬ ਥਾਣੇ ਦੇ ਏਰੀਆ ਤਲਾਨੀਆਂ ਪਿੰਡਾ ਉਸ ਦਾ ਇੱਕ ਲੰਮਾ ਸੀਗਾ ਗੁਰਚਰਨ ਸਿੰਘ ਸਨੋਂ ਹਰਜੀਤ ਸਿੰਘ ਉਹ ਮਿਸਿੰਗ ਸੀਗਾ ਜੇ 11 ਤਰੀਕ ਸ਼ਾਮ ਤੋਂ ਇਹ ਉਹਨਾਂ ਦੀ ਕੱਲ ਸਵੇਰੇ ਸਾਨੀਪੁਰ ਕੋਲ ਨਹਿਰ ਚੋੜ ਨਦੀ ਬੂੰਦੀ ਮਿਲੀ ਜਾ ਤਾਂ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਣੇ ਤੋਂ ਸਭ ਤੋਂ ਭਾਕਰ ਹੋਏ ਸੀ ਕਿਉਂਕਿ ਉਹਨਾਂ ਨੂੰ ਸ਼ੱਕ ਸੀਗਾ ਕਿ ਜਿੱਥੇ ਨਾਲ ਉਹ ਲਾਸਟ ਵਖਿਆ ਗਿਆ ਸੀਗਾ ਤਾਂ ਜਦੋਂ ਉਹਨਾਂ ਦੀ ਤਸਦੀਕ ਕੀਤੀ ਕੈਮਰੇ ਸਿਧਾਰਾ ਦੇਖ ਕੇ ਉਹ ਟੈਕਨੀਕਲ ਇਨਵੈਸਟੀਗੇਸ਼ਨ ਕੀਤੀਾਈ ਗੱਲ ਸਾਹਮਣੇ ਆਈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ ਬਲਰਾਜ ਸਿੰਘ ਬੱਬੂ ਤੇ ਵਿਜੈ ਸਿੰਘ ਕਰਨ ਇਹ 4 ਜਨਵਰੀ 18 ਤਰੀਕ ਨੂੰ ਸ਼ਾਮ ਹੋਵੇ ਦੇ ਕੋਸਰਨ ਦੇ ਨਾਲ ਸੀਗੇ ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡ੍ਰਿੰਕ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਟਕਰਾਰ ਵਾਜੀ ਹੋਈ ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ ਡ੍ਰਿੰਕ ਕਰਵਾ ਕੇ ਉਹਨੂੰ ਨਹਿਰ ਚ ਸੁੱਟਦਾ ਸੀਗਾ ਮਾਰ ਕੇ ਜਿਹੜੀ ਨਹਿਰ ਤੋਂ ਜਿੱਥੇ ਇਹ ਇੱਧਰ ਜਿਹੜੀ ਬਸੀ ਰੋਡ ਤੇ ਨਹਿਰ ਤੇ ਉੱਥੇ ਉਹਨੂੰ ਸੁੱਟਿਆ ਨਾਲ ਰਿਕਵਰੀ ਵਗੈਰਾ ਦੀ ਰਿਕਵਰੀ ਇਹਨਾਂ ਤੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਹੋਰ ਕਵਰ ਹੋਇਆ ਇਹਨਾਂ ਕੋਲੋਂ ਮਰਨਾਲੇ ਦੇ ਕੱਪੜੇ ਵੀ ਹੈਗੇ ਆ ਉਹ ਹਲੇ ਸੀਲ ਕਰਾਉਣੇ ਆ ਪਰ ਜਿਹੜਾ ਇਹਨਾਂ ਨੇ ਮੋਟਰਸਾਈਕਲ 'ਤੇ ਆਉਇਆ ਹੈਗਾ ਅਸੀਂ ਇਹਦੇ 'ਚ ਐਫ ਆਈ ਆਰ ਨੰਬਰ 71 ਅੰਡਰ ਸੈਕਸ਼ਨ 10 10 ਬੀ ਐਨ ਐਸ ਫਤਿਹਗੜ੍ਹ ਸਾਹਿਬ ਵਿੱਚ ਰਜਿਸਟਰ ਕਰ ਲਈ ਹੈ ਦੋਨੇ ਜਣਿਆਂ ਨੂੰ ਅਸੀਂ ਅਰੈਸਟ ਕਰ ਲਿਆ ਅੱਜ ਉਹਨਾਂ ਨੂੰ ਕੋਪਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਦਿੱਤਕਤੀਸ਼ ਕਰਾਂਗੇ ਬਜਾ ਰੰਜਿਸ਼ ਕੀ ਨਹੀਂ ਬਜਾ ਰੰਜਿਸ਼ਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰ ਇਹਨਾਂ ਦੀ ਪੁਰਾਣੀ ਵੀ ਆਪਸ 'ਚ ਕੋਈ ਪਹਿਲਾਂ ਵਰਤ ਖਰਾਬੀ ਚੱਲ ਰਹੀ ਸੀਗੀ ਨੇ ਜਿਸ ਤਰ੍ਹਾਂ ਇਹ ਇਸ ਤੇ ਫਿਰ ਇਹਨਾਂ ਦੀ ਪੰਡ ਤੋਂ ਡਿਟੈਕਟ ਕਰਾ ਰਹੇ ਹੈ ਜੀ ਹਾਂ ਤੇ ਆਪਸੇ ਰਾਜੇ ਤੋਂ ਲੱਗੇ ਹਾਲੇ ਪ੍ਰੀਲੀਮਿਨਰੀ ਇਹ ਹੀ ਹੈ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਕਦੇ ਸੂਚਮੈਨਾਂ ਬਹਿਸ ਹੋਈ ਸੀ ਜਦੋਂ ਡੈਡ ਬੋਲੀ ਸਾਨੀਪੁਰ ਕੋਲ ਨੂੰ ਅਨਾਰ ਚਲੜੀ